ਮੇਰੇ ਬੇਟੇ ਨੂੰ ਪੁੱਛ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਪਰ ਮੈਂ ਇਹ ਜਿਹੜੇ ਸਾਥੀ ਨੇ ਮੇਰੇ ਬੇਟੇ ਦੇ ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਨੇ ਆਉਣ ਤੇ ਮੌਕਾ ਦਿੱਤਾ ਕਿਉਂਕਿ ਬਹੁਤ ਸਾਰੇ ਸਾਥੀ ਸੀਗੇ ਮੇਰੇ ਨਾਲ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਤੇ ਮੋਹਾਲੀ ਤੋਂ ਤੇ ਹੋਰ ਥਾਵਾਂ ਤੋਂ ਆ ਰਹੇ ਸੀ ਅਜੇ ਉਹਨਾਂ ਨੂੰ ਬਾਹਰਲੇ ਪਾਸੇ ਹੀ ਕਿਤੇ ਨਾ ਕਿਤੇ ਰੋਕਿਆ ਹੋਇਆ ਆ ਪਰ ਮੈਨੂੰ ਪਹੁੰਚਣ ਦਾ ਮੌਕਾ ਮਿਲ ਗਿਆ ਆ ਪਰ ਬੰਕਰ ਤੋਂ ਹੋਇਆ ਕੋਈ ਨਾ ਉੱਤ ਉਹ ਉਹ ਵੇਖ ਕੇ ਵੇਖ ਕੇ ਤਾਰ ਧਿਆਨ ਨਾਲ ਆਪਣੇ ਪੈਰ ਵਜੋਂ ਅੰਦਰ ਆ ਗਏ ਆਏ ਕਿੱਦਾਂ ਆਪਾਂ ਇਹ ਇੱਧਰ ਵੀ ਆ ਗਏ ਇਹ ਬੜਾ ਪੁਰਾਣਾ ਰਸਤਾ ਇਹੋ ਨਾਲ ਆਪਣਾ ਆ ਗਿਆ ਉਹਦਾ ਫਾਰਮੇਸੀ ਵਾਲਾ ਨਹੀਂ ਆ ਡਿਪਾਰਟਮੈਂਟ ਜੀ ਵਾਲੇ ਸੋ ਜੂਲ ਵਾਲਾ ਆ ਗਿਆ ਹਾਂ ਜੀ ਜੂਲਸ ਰੋ ਪੜੀ ਵਧੀਆ ਤੁਸੀਂ ਸਤਿ ਸ਼੍ਰੀ ਅਕਾਲ ਕੀ ਹਾਲ ਹੈ ਜਦੋਂ ਦੇਰੀ ਦੇ ਬਿੱਲ ਦੇਰੀ ਦੇ ਬਿੱਲ ਹੈ ਵੀ ਡੇਰ ਇਜ਼ ਅ ਬਿੱਲ ਤੇਰੀ ਵੀ ਵੀ ਹੈ ਬੈਠੋ ਬੈਠੋ ਜਿਵੇਂ ਆਇਆ ਮੁਰਗਾ ਹੈ ਹਾਂ ਮੇਰੇ ਭਾਜੋ ਭਾਜੋ ਥੈਂਕ ਯੂ ਬੇਟਾ ਗੁੱਡ ਇਹ ਸਾਡਾ ਇਹ ਸਾਡਾ ਪੁਰਾਣਾ ਰਸਤਾ ਵੀ ਹੁੰਦਾ ਸੀ ਜੇ ਰਾਇ ਯੂਨੀਵਰਸਿਟੀ ਵਾਲਿਆਂ ਨੇ ਪਤਾਈ ਹੈ ਯੂਨੀਵਰਸਿਟੀ ਵਾਲਿਆਂ ਨੇ ਪਤਾਈ ਹੈ ਉਧਰ ਖੜੇ ਆ ਵੀ ਗਾਰਡ ਦੇ ਉਧਰ ਸਾਰੇ ਸਾਰੇ ਹਰ ਦੀਵਾਰ ਦੇ ਨਾਲ-ਨਾਲ ਪੂਰੀ ਚਾਰ ਦਿਵਾਰੀ ਤੇ ਅਸੀਂ ਤਾਂ ਗੱਡੀ ਦੇ ਵਿੱਚੋਂ ਇੱਕਦਮ ਉਹਦਾ ਧਿਆਨ ਪਾਸੇ ਹੋਇਆ ਨਿਕਲ ਕੇ ਅੰਦਰ ਵਸੇ ਪੂਰੀ ਫੀਲ ਕੀਤੀ ਹੋਈ ਆ ਯੂਨੀਵਰਸਿਟੀ ਦੋਸਤੋ ਸਤਿ ਸ੍ਰੀ ਅਕਾਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਚਲੇ ਐਂਟਰ ਕਰ ਗਏ ਆ ਸਾਰੀ ਯੂਨੀਵਰਸਿਟੀ ਦੀ ਦੀਵਾਰ ਦੇ ਨਾਲ ਨਾਲ ਪੁਲਿਸ ਵਾਲੇ ਖੜੇ ਕੀਤੇ ਆ ਯੂਐਲਐਸ ਡਿਪਾਰਟਮੈਂਟ ਦੇ ਬੈਕ ਸਾਈਡ ਤੇ ਇਹ ਜੰਗਲ ਹੈ ਉਹਦੇ ਵਿੱਚੋਂ ਦੀ دیوار ਟੱਪ ਕੇ ਪੁਰਾਣਾ ਸਮਾਂ ਯਾਦ ਆਇਆ ਇੰਦਰ ਨਹੀਂ ਲੈ ਲੈ ਹਾਂ ਜਦੋਂ ਅਕਸਰ ਰੇਡਾਂ ਪੈਂਦੀਆਂ ਹੁੰਦੀਆਂ ਸੀ ਤਾਂ ਦੌੜਨ ਦਾ ਮੌਕਾ ਮਿਲਦਾ ਸੀ ਸੋ ਅੱਜ ਫੇਰ ਉਹੀ ਸਮਾਂ ਉਹੀ ਯੂਨੀਵਰਸਿਟੀ ਤੇ ਉਹੀ ਯੂਨੀਵਰਸਿਟੀ ਤੇ ਲਈ ਸੰਘਰਸ਼ ਆਉਣ ਵਾਲੇ ਵਿਦਿਆਰਥੀਆਂ ਦੇ ਭੁੱਖ ਦੇ ਲਈ ਸਾਡੇ ਬੱਚਿਆਂ ਦੇ ਭੁੱਖ ਦੇ ਲਈ ਸੰਘਰਸ਼ ਹਾਂ ਔਰ ਪਰਮਾਤਮਾ ਦੇ ਸ਼ੁਕਰਗੁਜ਼ਾਰ ਹੈ ਕਿ ਉਹਨਾਂ ਨੇ ਉਹਨੇ ਸਾਨੂੰ ਅਜੇ ਤੱਕ ਇਸ ਕਾਬਲ ਰੱਖਿਆ ਉਹ ਉਹ ਜਿਹੜਾ ਜੋਸ਼ ਉਹ ਹੋਸ਼ ਤੇ ਉਹ ਜਜ਼ਬਾ ਦਿੱਤਾ ਆ ਕਿ ਆਪਣੇ ਹੱਕਾਂ ਦੇ ਪ੍ਰਤੀ ਜਦੋਂ ਵੀ ਲੜਨ ਦਾ ਮੌਕਾ ਮਿਲੂਗਾ ਤਾਂ ਲੜਾਂਗੇ ਕੋਈ ਨਾ ਕੋਈ ਨੀਟ ਚ ਲੈ ਲੋ ਕੈਮੀਕਲ ਵਾਲੀ ਪਾਰ ਕੈਮਿਸਟਰੀ ਦੀ ਪਾਰਕਿੰਗ ਤੇ ਲੈ ਲੋ ਆਪਾਂ ਉਥੋਂ ਦੀ ਜੜ ਜਾਣ ਸੋ ਆਹ ਸਾਹਮਣੇ ਸਾਹਮਣੇ ਜਿੱਥੇ ਪਹੁੰਚਣਾ ਸੀ ਆਪਣੀ ਮੰਜ਼ਿਲ ਖੜਜੋ ਇੱਕ ਮਿੰਟ ਖੜਜਿਓ ਆ ਆ ਜਾਣ ਇੱਕ ਮਿੰਟ ਉਹ ਇਹ ਯੂਨੀਵਰਸਿਟੀ ਦੀ ਉਹ ਜਗਾ ਜਿੱਥੇ ਅੱਜ ਧਰਨਾ ਦਿੱਤਾ ਜਾ ਰਿਹਾ ਹੈ ਇਸ ਆਰਐਸਐਸ ਵੈਗ ਜਿਹੜੀ ਭਾਜਪੀ ਦੀ ਕੇਂਦਰ ਦੀ ਸਰਕਾਰ ਜੋ ਸਾਡੇ ਪੰਜਾਬ ਦੇ ਨਾਲ ਪੰਜਾਬੀਅਤ ਦੇ ਨਾਲ ਔਰ ਇਸ ਯੂਨੀਵਰਸਿਟੀ ਦੇ ਭੁੱਖ ਦੇ ਨਾਲ ਜੋ ਖਿਲਵਾੜ ਕਰ ਰਹੀ ਹੈ ਉਹਦੇ ਖਿਲਾਫ ਇਹ ਧਰਨਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਰਾਹੁਲ ਨੂੰ ਬੁਲਾ ਲਾ ਬਹੁਤ ਸਾਰੀਆਂ ਬਹੁਤ ਸਾਰੀਆਂ ਰਿਚਨਾ ਲਾਈਆਂ ਬਹੁਤ ਸਾਰੇ ਜਿਹੜੇ ਨੇ ਉਹਨਾਂ ਨੇ ਬੈਰੀਕੇਡ ਕੀ ਸਾਰੀ ਯੂਨੀਵਰਸਿਟੀ ਨੂੰ ਚਾਰੇ ਪਾਸੇ ਤੋਂ ਘੇਰ ਕੇ ਤੇ ਇਕੱਲੇ ਇਕੱਲੇ ਚੱਪੇ ਚੱਪੇ ਤੇ ਪੁਲਸ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਪਰ ਮੈਂ ਇਹ ਜਿਹੜੇ ਸਾਥੀ ਨੇ ਮੇਰੇ ਬੇਟੇ ਦੇ ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਨੇ ਆਉਣ ਤੇ ਮੌਕਾ ਦਿੱਤਾ ਕਿਉਂਕਿ ਬਹੁਤ ਸਾਰੇ ਸਾਥੀ ਸੀਗੇ ਮੇਰੇ ਨਾਲ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਤੇ ਮੋਹਾਲੀ ਤੋਂ ਤੇ ਹੋਰ ਥਾਵਾਂ ਤੋਂ ਆ ਰਹੇ ਸੀ ਅੱਜ ਉਹਨਾਂ ਨੂੰ ਬਾਹਰਲੇ ਪਾਸੇ ਹੀ ਕਿਤੇ ਨਾ ਕਿਤੇ ਰੋਕਿਆ ਹੋਇਆ ਆ ਪਰ ਮੈਨੂੰ ਪਹੁੰਚਣ ਦਾ ਮੌਕਾ ਮਿਲ ਗਿਆ ਆ ਪ੍ਰਮਾਤਮਾ ਨੇ ਮੈਨੂੰ ਉਸ ਜਗ੍ਹਾ ਤੇ ਜਿੱਥੇ ਮੇਰੀ ਮੇਰਾ ਇੱਕ ਸੋਚ ਸੀ ਕਿ ਮੈਂ ਪਹੁੰਚਾਂ ਔਰ ਉੱਥੇ ਜਾ ਕੇ ਆਪਣੀ ਹਾਜ਼ਰੀ ਲਵਾਵਾਂ ਉੱਥੇ ਅਸੀਂ ਪਹੁੰਚ ਗਏ ਆ ਕੈਮਿਸਟਰੀ ਡਿਪਾਰਟਮੈਂਟ ਦੇ ਅੱਗੇ ਖੜੇ ਆ ਸੋ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ Boti cercar, morta bat Mordaaba, Mordabat Bo i cercar, morta bat Mordabat, Mordabat Ara cercar, morta bat Mordabat, Morda bat Bo i cercar, morta bat Mordabat, mordabat Ara cer ਮੁਰਦਾਬਾਦ ਮੁਰਦਾਬਾਦ ਆਰੋ ਸਸਤੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ